ਕੀਤੇ ਹੋਏ ਪੰਜਾਬ ਦੇ ਲੋਕਾਂ ਦੇ ਨਾਮ ਇੱਕ ਜ਼ਰੂਰੀ ਸੂਚਨਾ ਦੇਣ ਦੇ ਲਈ ਮੈਂ ਇਹ ਵੀਡੀਓ ਬਣਾ ਰਿਹਾ। ਇਹੀ ਸੂਚਨਾ ਸਾਨੂੰ ਅੱਜ ਤੋਂ ਸੌ ਸਾਲ ਪਹਿਲਾਂ ਜਰਮਨੀ ਦੇ ਇੱਕ ਪ੍ਰਸਿੱਧ ਵਿਗਿਆਨਕ ਨੇ ਦਿੱਤੀ ਸੀ ਤੇ ਅੱਜ ਤੋਂ ਦਸ ਸਾਲ ਪਹਿਲਾਂ ਪੰਜਾਬ ਦੇ ਇੱਕ ਬਹੁਤ ਸਿਆਣੇ ਡਾਕਟਰ ਡਾਕਟਰ ਦਲਜੀਤ ਸਿੰਘ ਨੇ ਦਿੱਤੀ ਸੀ। ਪਰ ਮੈਨੂੰ ਲੱਗਦਾ ਹੈ ਕਿ ਇਹ ਸੂਚਨਾ ਸਾਡੇ ਲੋਕਾਂ ਤੱਕ ਅੱਪੜੀ ਨਹੀਂ। ਜੇ ਅੱਪੜ ਜਾਂਦੀ ਤਾਂ ਅੱਜ ਬੀਕਾਨੇਰ ਨੂੰ ਜਾਣ ਵਾਲੀ ਕੈਂਸਰ ਟ੍ਰੇਨ ਬੰਦ ਹੋ ਜਾਂਦੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਰਿਵਾਰ ਕੈਂਸਰ ਤੋਂ ਹਮੇਸ਼ਾ ਬਚਿਆ ਰਹੇ ਤੇ ਤੁਹਾਨੂੰ ਕੋਈ ਜ਼ਮੀਨ ਦਾ ਕਿੱਲਾ ਵੇਚ ਕੇ ਕਿਸੇ ਹਸਪਤਾਲ ਨੂੰ ਨਾ ਦੇਣਾ ਪਵੇ, ਤਾਂ ਇਸ ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਅਮਲ ਵੀ ਕਰਿਓ। ਸੰਨ ਦੋ ਹਜ਼ਾਰ ਬਾਰਾਂ ਦੇ ਵਿੱਚ ਬਾਦਲ ਸਰਕਾਰ ਨੇ ਪਹਿਲੀ ਵਾਰ ਕੈਂਸਰ ਸਰਵੇ ਕਰਵਾਇਆ ਸੀ ਤੇ ਉਦੋਂ ਪਤਾ ਲੱਗਿਆ ਸੀ ਕਿ ਕੈਂਸਰ ਦੇ ਕਾਰਨ ਪੰਜਾਬ ਵਿੱਚ ਰੋਜ਼ ਅਠਾਰਾਂ ਮੌਤਾਂ ਹੁੰਦੀਆਂ। ਤੇ ਇਸ ਰਿਪੋਰਟ ਨੂੰ ਪੜ੍ਹ ਕੇ ਚਾਰੇ ਪਾਸੇ ਹਾਹਾਕਾਰ ਮਚ ਗਈ ਸੀ। ਕੈਂਸਰ ਦੇ ਲੇਖ ਛਪਣ ਲੱਗੇ, ਖਬਰਾਂ ਆਉਣ ਲੱਗੀਆਂ। ਪੰਜਾਬ ਸਰਕਾਰ ਨੇ ਪਿੰਡਾਂ ਦੇ ਵਿੱਚ ਸਰਕਾਰੀ ਆਰਓ ਲਾਉਣੇ ਸ਼ੁਰੂ ਕੀਤੇ, ਨਵੇਂ ਕੈਂਸਰ ਹਸਪਤਾਲ ਖੁੱਲ੍ਹਣ ਲੱਗੇ। ਪਰ ਅੱਜ ਦੋ ਹਜ਼ਾਰ ਚੌਵੀ ਆ ਚੁੱਕਿਆ, ਬਾਰਾਂ ਸਾਲ ਬੀਤ ਗਏ ਨੇ। ਬਾਰਾਂ ਸਾਲਾਂ ਬਾਅਦ ਅੱਜ ਕੀ ਪੋਜੀਸ਼ਨ ਹੈ? ਸਾਰਾ ਪੰਜਾਬ ਅੱਜ ਆਰਓ ਦਾ ਪਾਣੀ ਪੀ ਰਿਹਾ ਹੈ। ਕੀ ਕੈਂਸਰ ਘਟਿਆ? ਦੋ ਹਜ਼ਾਰ ਬਾਈ ਦੀ Indian Council of Medical Research the report ਦੇ ਮੁਤਾਬਕ ਦੋ ਹਜ਼ਾਰ ਬਾਈ ਦੇ ਸਾਲ ਵਿੱਚ ਕੈਂਸਰ ਕਾਰਨ ਪੰਜਾਬ ਵਿੱਚੋਂ ਤੇਈ ਹਜ਼ਾਰ ਤਿੰਨ ਸੌ ਇੱਕ ਤੇਈ ਹਜ਼ਾਰ ਤਿੰਨ ਸੌ ਇੱਕ ਅਰਥੀਆਂ ਉੱਠੀਆਂ, ਮਤਲਬ ਕਿ ਰੋਜ਼ ਦੀਆਂ ਪੈਂਹਠ ਮੌਤਾਂ। ਬਾਰਾਂ ਸਾਲ ਦੇ ਵਿੱਚ ਕੈਂਸਰ ਅਠਾਰਾਂ ਤੋਂ ਵੱਧ ਕੇ ਪੈਂਹਠ ਮੌਤਾਂ ਤੇ ਪਹੁੰਚ ਗਿਆ। ਪਰ ਅੱਜ ਮੀਡੀਆ ਚੁੱਪ ਹੈ, ਕੋਈ ਖਬਰ ਨਹੀਂ ਆਉਂਦੀ, ਸਰਕਾਰ ਵੀ ਚੁੱਪ ਹੈ। ਅੱਜ ਡਾਕਟਰ ਓਟੋ ਹੈਨਰਿਕ ਦੀ ਉਹ ਸੌ ਸਾਲ ਪੁਰਾਣੀ ਖੋਜ ਸਾਡਾ ਸਹਾਰਾ ਬਣ ਸਕਦੀ। ਕੌਣ ਸੀ ਡਾਕਟਰ ਓਟੋ ਹੈਨਰਿਕ ਵਾਰਬਰਗ? ਉਹ ਉਸ ਸਮੇਂ ਦਾ ਜਰਮਨੀ ਦਾ ਪ੍ਰਸਿੱਧ ਵਿਗਿਆਨਕ ਸੀ, ਜਿਸ ਨੂੰ ਉੱਨੀ ਸੌ ਇਕੱਤੀ ਦੇ ਵਿੱਚ ਫਿਜ਼ੀਓਲੋਜੀ ਦੇ ਵਿੱਚ ਨੋਬਲ ਪ੍ਰਾਈਜ਼ ਵੀ ਮਿਲਿਆ ਸੀ। ਕਿਸੇ ਵੀ ਸਾਇੰਟਿਸਟ ਲਈ ਨੋਬਲ ਪ੍ਰਾਈਜ਼ ਮਿਲਣਾ ਇੱਕ ਬਹੁਤ ਹੀ ਮਾਣ ਵਾਲੀ ਗੱਲ। ਉਸਨੇ ਕੈਂਸਰ ਦੇ ਸੈੱਲਾਂ ਤੇ ਖੋਜ ਕੀਤੀ ਤੇ ਉੱਨੀ ਸੌ ਤੇਈ ਦੇ ਵਿੱਚ ਇੱਕ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਸੀ ਦਾ ਮੈਟਾਬੋਲਿਜ਼ਮ ਆਫ ਟਿਊਮਰਸ। ਇਹ ਕਿਤਾਬ ਇੰਟਰਨੈਟ ਤੇ ਪਈ ਹੈ, ਤੁਸੀਂ ਪੜ੍ਹ ਸਕਦੇ ਹੋ। ਇਸ ਕਿਤਾਬ ਦੇ ਵਿੱਚ ਉਸਨੇ ਦੱਸਿਆ ਕਿ ਕੈਂਸਰ ਦੀ ਜੜ ਕਿੱਥੇ ਹੈ, ਕੈਂਸਰ ਹੁੰਦਾ ਕਿਉਂ ਹੈ, ਇਸ ਨੂੰ ਰੋਕਿਆ ਕਿਵੇਂ ਜਾ ਸਕਦਾ। ਮੈਂ ਉਸ ਦੀ ਇਸ ਮਹਾਨ ਖੋਜ ਨੂੰ ਪੰਜਾਬੀ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂ। ਇਸ ਕਿਤਾਬ ਦੇ ਵਿੱਚ ਉਸਨੇ ਲਿਖਿਆ ਕਿ ਜਦੋਂ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਮਿਲਦੀ ਤਾਂ ਉਹ ਕੈਂਸਰ ਸੈੱਲ ਬਣ ਜਾਂਦਾ। ਉਹ ਆਪ ਵੱਡਾ ਹੋਣ ਲੱਗ ਜਾਂਦਾ ਤੇ ਨਾਲ ਦੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦਾ। ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਆਕਸੀਜਨ ਪੂਰੀ ਨਾ ਮਿਲਣਾ ਹੀ ਕੈਂਸਰ ਦੀ ਜੜ ਹੈ, ਤੇ ਜੇ ਸਾਡੇ ਸਰੀਰ ਦੇ ਸਾਰੇ ਸੈੱਲਾਂ ਨੂੰ ਪੂਰੀ ਆਕਸੀਜਨ ਮਿਲੇ ਤਾਂ ਕੈਂਸਰ ਸੈੱਲ ਬਣ ਹੀ ਨਹੀਂ ਸਕਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡੇ ਸਰੀਰ ਦੇ ਕਿਸੇ ਸੈੱਲ ਨੂੰ ਪੂਰੀ ਆਕਸੀਜਨ ਕਿਉਂ ਨਹੀਂ ਮਿਲਦੀ? ਪੂਰੀ ਆਕਸੀਜਨ ਨਾ ਮਿਲਣ ਦਾ ਕਾਰਨ ਹੁੰਦਾ ਹੈ ਸਾਡੇ ਖੂਨ ਦਾ ਤੇਜ਼ਾਬੀ ਹੋਣਾ। ਸਾਡੇ ਖੂਨ ਦੀ ਕੁਦਰਤੀ ਪੀਐਚ ਹੈ ਜੋ ਸੱਤ ਪੁਆਇੰਟ ਚਾਰ ਹੁੰਦੀ ਹੈ। ਜੇ ਸਾਡੀ ਪੀਐਚ ਸੱਤ ਪੁਆਇੰਟ ਚਾਰ ਤੋਂ ਉੱਪਰ ਹੋਵੇ ਤਾਂ ਖੂਨ ਅਲਕਲਾਈਨ ਹੁੰਦਾ ਹੈ ਤੇ ਅਲਕਲਾਈਨ ਖੂਨ ਫੇਫੜਿਆਂ ਦੇ ਵਿੱਚੋਂ ਪੂਰੀ ਆਕਸੀਜਨ ਚੂਸਦਾ ਹੈ ਤੇ ਸਾਰੇ ਸਰੀਰ ਦੇ ਸੈੱਲਾਂ ਤੱਕ ਪੂਰੀ ਆਕਸੀਜਨ ਪਹੁੰਚਦੀ। ਤੇ ਜਦੋਂ ਸਾਡੇ ਖੂਨ ਦੀ ਪੀਐਚ ਸੱਤ ਪੁਆਇੰਟ ਚਾਰ ਤੋਂ ਘਟ ਜਾਂਦੀ ਹੈ ਤਾਂ ਸਾਡਾ ਖੂਨ ਤੇਜ਼ਾਬੀ ਹੋ ਜਾਂਦਾ ਹੈ।
ਤੇਜ਼ਾਬੀ ਖੂਨ ਦੀ ਫੇਫੜਿਆਂ ਵਿੱਚੋਂ ਆਕਸੀਜਨ ਚੂਸਣ ਦੀ ਸਮਰੱਥਾ, ਕਪੈਸਿਟੀ ਬਹੁਤ ਘੱਟ ਹੁੰਦੀ ਹੈ। ਜਦੋਂ ਖੂਨ ਕੋਲੇ ਪੂਰੀ ਆਕਸੀਜਨ ਨਹੀਂ ਹੁੰਦੀ, ਤਾਂ ਸਾਡੇ ਸਰੀਰ ਦੇ ਵਿੱਚ ਹਰ ਸੈੱਲ ਨੂੰ ਪੂਰੀ ਆਕਸੀਜਨ ਨਹੀਂ ਪਹੁੰਚਦੀ ਤੇ ਸਾਡੇ ਸਰੀਰ ਵਿੱਚ ਕੈਂਸਰ ਸੈੱਲ ਬਣਨ ਦੀ ਸੰਭਾਵਨਾ ਵੱਧ ਜਾਂਦੀ। ਇਸੇ ਕਰਕੇ ਕਿਹਾ ਜਾਂਦਾ ਹੈ ਕਿ ਸਾਡਾ ਖੂਨ ਕਦੇ ਵੀ ਤੇਜ਼ਾਬੀ ਨਹੀਂ ਹੋਣਾ ਚਾਹੀਦਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸਾਡਾ ਖੂਨ ਤੇਜ਼ਾਬੀ ਹੁੰਦਾ ਕਿਉਂ? ਸਾਡਾ ਖੂਨ ਤੇਜ਼ਾਬੀ ਉਦੋਂ ਹੁੰਦਾ ਹੈ ਜਦੋਂ ਅਸੀਂ ਤੇਜ਼ਾਬੀ ਚੀਜ਼ਾਂ ਖਾਂਦੇ ਹਾਂ ਤੇ ਅਸੀਂ ਤੇਜ਼ਾਬੀ ਚੀਜ਼ਾਂ ਪੀਂਦੇ ਹਾਂ। ਤੇ ਜੇ ਅਸੀਂ ਸਾਰਾ ਦਿਨ ਅਲਕਲਾਈਨ ਖਾਈਏ ਤੇ ਅਲਕਲਾਈਨ ਪੀਏ, ਤਾਂ ਸਾਡਾ ਖੂਨ ਕਦੇ ਵੀ ਤੇਜ਼ਾਬੀ ਨਹੀਂ ਹੋ ਸਕਦਾ, ਇਹ ਹਮੇਸ਼ਾ ਅਲਕਲਾਈਨ ਹੀ ਰਹੂਗਾ। ਹੁਣ ਤੁਸੀਂ ਪੁੱਛੋਗੇ ਕਿ ਕਿਹੜਾ ਖਾਣਾ ਅਲਕਲਾਈਨ ਹੈ ਤੇ ਕਿਹੜਾ ਖਾਣਾ ਤੇਜ਼ਾਬੀ ਹੈ। ਇਸ ਦਾ ਬਸ ਸਿੱਧਾ ਜਿਹਾ ਫਾਰਮੂਲਾ ਇੱਕ ਹੀ ਹੈ ਕਿ ਜੋ ਰੱਬ ਨੇ ਸਾਨੂੰ ਦਿੱਤਾ ਉਹ ਸਾਰਾ ਅਲਕਲਾਈਨ ਹੈ ਤੇ ਜਿਹੜਾ ਸਾਨੂੰ ਹਲਵਾਈਆਂ ਨੇ ਤੇ ਕੰਪਨੀਆਂ ਨੇ ਦਿੱਤਾ ਉਹ ਸਾਰਾ ਤੇਜ਼ਾਬੀ। ਜਿਵੇਂ ਗਾਜਰ, ਮੂਲੀ, ਸ਼ਲਗਮ, ਖੀਰਾ, ਤਰਾਂ, ਬੇਰ, ਜਾਮਣ, ਅਮਰੂਦ, ਸੇਬ, ਸੰਤਰਾ, ਕੇਲਾ, ਇਹ ਸਭ ਅਲਕਲਾਈਨ ਨੇ। ਤੇ ਦੂਜੇ ਪਾਸੇ ਤੇਜ਼ਾਬੀ ਖਾਣੇ ਕਿਹੜੇ ਨੇ? ਚਾਹ, ਕੌਫੀ, ਮਠਿਆਈ, ਪਕੌੜੇ, ਪੀਜ਼ਾ, ਬਰਗਰ, ਕੁਲਚੇ, ਸਮੋਸੇ, ਆਲੂ ਟਿੱਕੀ, ਕੋਕਾ ਕੋਲਾ, ਪੈਪਸੀ, ਡੱਬਾ ਬੰਦ ਜੂਸ, ਕੁਰਕੁਰੇ, ਸ਼ਰਾਬ, ਇਹ ਸਭ ਤੇਜ਼ਾਬੀ ਨੇ। ਯਾਨੀ ਕਿ ਸਿੱਧੀ ਗੱਲ ਇਹ ਆ ਕਿ ਅਸੀਂ ਆਪਣੇ ਪੈਰਾਂ ਤੇ ਕੁਹਾੜੀ ਆਪ ਹੀ ਮਾਰੀ ਹੈ। ਪਿਛਲੇ ਪੰਦਰਾਂ ਸਾਲਾਂ ਦੇ ਵਿੱਚ ਤੇਜ਼ਾਬੀ ਖਾਣਾ ਬਹੁਤ ਹੀ ਵੱਧ ਗਿਆ। ਤੁਸੀਂ ਵਿਆਹਾਂ ਦੇ ਵਿੱਚ ਜਾ ਕੇ ਦੇਖ ਲਓ, ਸਭ ਤੋਂ ਜ਼ਿਆਦਾ ਭੀੜ ਆਲੂ ਗੋਭੀ ਦੇ ਪਕੌੜੇ, ਮੱਛੀ ਦੇ ਪਕੌੜੇ, ਚਿਕਨ ਦੇ ਪਕੌੜੇ, ਮਠਿਆਈ, ਸ਼ਰਾਬ, ਮੀਟ, ਇਹਨਾਂ ਸਟਾਲਾਂ ਤੇ ਹੁੰਦੀ ਹੈ। ਤੇ ਜਿਹੜੇ ਕਾਊਂਟਰ ਕੰਮ ਦੇ ਕਾਊਂਟਰ ਹੁੰਦੇ ਨੇ, ਸਲਾਦ ਵਾਲਾ ਤੇ ਫਰੂਟ ਵਾਲਾ, ਉਹ ਖਾਲੀ ਪਏ ਹੁੰਦੇ ਨੇ। ਅੱਜ ਹਰ ਪਿੰਡ ਦੇ ਵਿੱਚ ਸਮੋਸਿਆਂ ਦੀ ਦੁਕਾਨ ਹੈ, ਬਰਗਰ ਦੀ ਰੇਹੜੀ ਆਉਂਦੀ ਹੈ, ਕੁਲਚੇ ਦੀ ਰੇਹੜੀ ਆਉਂਦੀ ਹੈ। ਤੁਸੀਂ ਆਪਣਾ ਫਰਿੱਜ ਖੋਲ ਕੇ ਦੇਖ ਲਓ, ਤੁਹਾਡੇ ਫਰਿੱਜ ਦੇ ਵਿੱਚ ਵੀ ਕੀ ਹੈਗਾ? ਟ੍ਰੋਪੀਕਾਨਾ ਦਾ ਜੂਸ ਹੋਏਗਾ, ਰੀਅਲ ਦਾ ਜੂਸ ਹੋਏਗਾ, ਪੈਪਸੀ ਹੋਏਗਾ, ਕੋਕਾ ਕੋਲਾ ਹੋਏਗਾ। ਤੁਸੀਂ ਆਪਣੇ ਬੱਚੇ ਨੂੰ ਪੰਜਾਹ ਰੁਪਏ ਦੇ ਕੇ ਦੇਖ ਲਓ, ਉਹ ਕਦੇ ਵੀ ਬੇਰ ਤੇ ਕਿੰਨੂ ਨਹੀਂ ਲੈ ਕੇ ਆਏਗਾ, ਉਹ ਹਮੇਸ਼ਾ ਲੇਸ ਤੇ ਕੁਰਕੁਰੇ ਲੈ ਕੇ ਆਏਗਾ। ਕਿਉਂ? ਕਿਉਂਕਿ ਉਹ ਖਾਣਾ ਸਵਾਦ ਹੀ ਇੰਨਾ ਬਣਾਉਂਦੇ ਨੇ, ਪੰਜਾਬੀ ਖਾਣਾ ਸਵਾਦ ਹੀ ਇੰਨਾ ਹੁੰਦਾ ਹੈਗਾ। ਪਰ ਸਰੀਰ ਵਿਚਾਰਾ ਕੀ ਕਰੇ? ਰੱਬ ਨੇ ਸਾਨੂੰ ਪੈਟਰੋਲ ਵਾਲੀ ਕਾਰ ਦਿੱਤੀ ਸੀ ਤੇ ਅਸੀਂ ਸਵੇਰੇ ਡੀਜ਼ਲ ਦੇ ਨਾਲ ਉਹਦੀ ਟੈਂਕੀ ਭਰ ਲੈਂਦੇ ਹਾਂ, ਪਰ ਇਹ ਕਾਰ ਫਿਰ ਵੀ ਔਖੀ ਸੌਖੀ ਹੋ ਕੇ ਚੱਲ ਰਹੀ ਹੈ। ਕਿਉਂ ਚੱਲ ਰਹੀ ਹੈ? ਕਿਉਂਕਿ ਉਹ ਵੱਡੇ ਇੰਜੀਨੀਅਰ ਨੇ ਬਣਾਈ ਸੀ, ਤੇ ਜੇ ਕਿਤੇ ਬੰਦੇ ਨੇ ਬਣਾਈ ਹੁੰਦੀ, ਇੱਕ ਦਿਨ ਵੀ ਨਾ ਚੱਲਦੀ। ਡਾਕਟਰ ਦਲਜੀਤ ਸਿੰਘ ਨੇ ਆਪਣੀ ਕਿਤਾਬ ਬਦੀ ਦੀ ਜੜ ਵਿੱਚ ਕੈਂਸਰ ਬਾਰੇ ਇੱਕ ਲੇਖ ਲਿਖਿਆ। ਉਸ ਦੇ ਇੱਕ ਸੌ ਇੱਕੀ ਨੰਬਰ ਪੇਜ ਦੇ ਉੱਤੇ ਉਹ ਲਿਖਦੇ ਨੇ ਕਿ ਜਿਨ੍ਹਾਂ ਲੋਕਾਂ ਦੇ ਖੂਨ ਦਾ ਪੀਐਚ ਸੱਤ ਪੁਆਇੰਟ ਚਾਰ ਤੋਂ ਵੱਧ ਹੁੰਦਾ ਹੈ, ਉਹਨਾਂ ਨੂੰ ਕਦੇ ਕੈਂਸਰ ਨਹੀਂ, ਕਿਉਂਕਿ ਸਰੀਰ ਵਿੱਚ ਆਕਸੀਜਨ ਦੀ ਮਾਤਰਾ ਹਮੇਸ਼ਾ ਉੱਚੀ ਹੁੰਦੀ ਹੈ ਤੇ ਕੈਂਸਰ ਸੈੱਲ ਝੱਟ ਮਰ ਜਾਂਦੇ ਨੇ। ਆਕਸੀਜਨ ਨਾਲ ਭਰੇ ਹੋਏ ਵਾਤਾਵਰਣ ਦੇ ਵਿੱਚ ਕੈਂਸਰ ਸੈੱਲ ਜਿਉਂਦੇ ਨਹੀਂ ਰਹਿ ਸਕਦੇ। ਇਸ ਕਰਕੇ ਜੇ ਅਸੀਂ ਕੈਂਸਰ ਰੋਕਣਾ ਹੈ ਤਾਂ ਸਭ ਤੋਂ ਪਹਿਲਾ ਹੱਲ ਇਹੀ ਹੈ ਕਿ ਤੇਜ਼ਾਬੀ ਖਾਣਾ ਬੰਦ ਕਰੋ, ਅਲਕਲਾਈਨ ਖਾਓ।
ਪਰ ਸਾਡਾ ਸਮਾਜ ਐਸਾ ਹੈ ਕਿ ਤੇਜ਼ਾਬੀ ਤੇ ਪਾਣੀ ਦਾ ਪ੍ਰਭਾਵ ਸਾਡੇ ਸਰੀਰ ਦੇ ਉੱਤੇ ਸਭ ਤੋਂ ਜ਼ਿਆਦਾ ਹੈ। ਜਿਹੜਾ ਅਲਕਲਾਈਨ ਪਾਣੀ ਹੈ, ਉਹ ਤੇਜ਼ਾਬੀ ਖੁਰਾਕ ਨੂੰ, ਤੇਜ਼ਾਬੀ ਖੂਨ ਨੂੰ ਨਿਊਟਰਲ ਕਰਦਾ ਹੈ। ਜਿਵੇਂ ਕਦੇ ਨਾ ਕਦੇ ਆਪਣੀ ਦਾਲ ਦੇ ਵਿੱਚ ਮਿਰਚ ਜ਼ਿਆਦਾ ਪੈ ਜਾਂਦੀ ਹੈ ਤੇ ਆਪਾਂ ਮੱਖਣ ਪਾ ਕੇ ਉਹਨੂੰ ਨਿਊਟਰਲ ਕਰ ਲੈਂਦੇ ਹਾਂ, ਇਸੇ ਤਰੀਕੇ ਨਾਲ ਤੇਜ਼ਾਬੀ ਖੂਨ ਨੂੰ ਅਲਕਲਾਈਨ ਪਾਣੀ ਵੀ ਨਿਊਟਰਲ ਕਰਦਾ ਹੈ। ਅਲਕਲਾਈਨ ਖਾਣ ਪੀਣ ਦੇ ਨਾਲ ਕੈਂਸਰ ਤਾਂ ਰੁਕਦਾ ਹੀ ਰੁਕਦਾ ਹੈ, ਇਹਦੇ ਹੋਰ ਵੀ ਬਹੁਤ ਫਾਇਦੇ ਨੇ। ਪਹਿਲੇ ਨੰਬਰ ਦੇ ਉੱਤੇ ਮੋਟਾਪਾ ਘਟੇਗਾ, ਦੂਜੇ ਨੰਬਰ ਦੇ ਉੱਤੇ ਬੁਢਾਪਾ ਦਸ ਸਾਲ ਲੇਟ ਆਊ, ਤੀਜੇ ਨੰਬਰ ਤੇ ਸਰੀਰ ਦੇ ਵਿੱਚ ਫੁਰਤੀ ਰਹੂਗੀ ਤੇ ਜਾਨ ਰਹੂਗੀ, ਚੌਥੇ ਨੰਬਰ ਤੇ ਚਿਹਰੇ ਤੇ ਤਰੌਤੀ ਰਹੂਗੀ। ਜਿਹੜੇ ਲੋਕ ਅਠਾਰਾਂ ਲੱਖ ਕਰੋੜ ਰੁਪਈਆ ਲੋਕਾਂ ਨੇ ਖਰਚ ਕਰਨਾ ਹੈ ਕੈਂਸਰ ਦੇ ਇਲਾਜ ਦੇ ਉੱਤੇ, ਇਹ ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਨੇ ਦਵਾਈਆਂ ਦੀਆਂ ਤੇ ਵੱਡੇ ਹਸਪਤਾਲ, ਇਹ ਸਾਨੂੰ ਉਡੀਕ ਰਹੇ ਨੇ ਸਭ ਨੂੰ ਕਿ ਤੁਸੀਂ ਆਓ, ਆਪਣੀਆਂ ਜ਼ਮੀਨਾਂ ਵੇਚੋ ਤੇ ਬੋਰੀਆਂ ਭਰ ਕੇ ਨੋਟ ਸਾਡੇ ਕੋਲੇ ਜਮ੍ਹਾਂ ਕਰਵਾਓ। ਇਹਨਾਂ ਕੰਪਨੀਆਂ ਦੇ ਦਬਾਅ ਕਾਰਨ ਇਸ ਨੋਬਲ ਇਨਾਮ ਜੇਤੂ ਸਾਇੰਟਿਸਟ ਦੀ ਖੋਜ ਨੂੰ ਮੈਡੀਕਲ ਕਾਲਜਾਂ ਦੇ ਸਿਲੇਬਸ ਵਿੱਚੋਂ ਵੀ ਬਹੁਤ ਦੇਰ ਪਹਿਲਾਂ ਬਾਹਰ ਕੱਢ ਦਿੱਤਾ ਗਿਆ ਸੀ, ਤਾਂ ਕਿ ਲੋਕਾਂ ਨੂੰ ਇਸ ਖੋਜ ਦਾ ਗਿਆਨ ਨਾ ਹੋਵੇ। ਇਹਨੂੰ ਦਬਾ ਦਿੱਤਾ ਗਿਆ ਸੀ ਤੇ ਹੁਣ ਸਾਨੂੰ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਖੁਦ ਕਰਨਾ ਪਊ। ਇੱਕ ਛੋਟਾ ਜਿਹਾ ਯੋਗਦਾਨ ਪੰਜਾਬ ਦੇ ਵਿੱਚੋਂ ਕੈਂਸਰ ਰੋਕਣ ਦੇ ਵਿੱਚ ਤੁਸੀਂ ਵੀ ਪਾ ਸਕਦੇ ਹੋ। ਤੁਸੀਂ ਇਸ ਵੀਡੀਓ ਨੂੰ ਸ਼ੇਅਰ।